ਮੈਨੂੰ ਘਪਲਾ ਤਾਂ ਦੱਸ ਲੈਣ ਦੇ ਨਾ ਪਹਿਲਾਂ, ਪੂਰਾ ਘਪਲਾ ਤਾਂ ਦੱਸਦੇ ਵੀ ਕਿੰਨੇ ਹਜ਼ਾਰ ਕਰੋੜ ਦਾ। 3 ਲੱਖ ਸਮਾਰਟ ਮੀਟਰ ਦਾ ਇਹਨਾਂ ਨੇ ਆਰਡਰ ਦਿਆ। ਹਰਿਆਣੇ 'ਚ single phase smart meter price ਹੈਗੀ 2500 ਰੁਪਏ। ਹਰਿਆਣੇ ਦੇ ਅੰਦਰ 2500 ਰੁਪਏ single phase smart meter cost ਆ। ਪੰਜਾਬ 'ਚ ਖਰੀਦ ਰਹੇ ਆ 4975 ਰੁਪਏ ਪਰ ਮੀਟਰ। ਇਹ ਮੀਟਰ ਜਿਹਦੇ ਲੱਗਣਾ ਨਾ ਜਾ ਕੇ, ਉਦੋਂ ਵਸੂਲ ਹੋਣਾ ਹੈਗਾ, ਉਸ ਤੋਂ ਲਿਆ ਜਾਣਾ, ਮਤਲਬ ਪੈਸਾ ਐਡ ਕਰਕੇ। ਇਸੇ ਕਰਕੇ ਤਾਂ ਕਹਿ ਰਹੇ ਵੀ ਮਹਿਕਮਾ ਪ੍ਰੋਫਿਟ, ਕਿਉਂਕਿ ਲੋਕਾਂ ਦੇ ਖੂਨ ਪਸੀਨੇ ਤੋਂ ਕੱਢਿਆ ਜਾ ਰਿਹਾ ਪੈਸਾ। ਤੇ ਦੋ, ਅੱਛਾ, 2500 ਰੁਪਏ। ਇਹ 2.25 ਲੱਖ smart meter purchase in Haryana 55 crore ਤੇ ਪਰ ਮੀਟਰ ਕਮਿਸ਼ਨ 2475 ਕਰੋੜ। 3 ਲੱਖ ਮੀਟਰ ਦਾ ਜਿਹੜਾ ਇਹਨਾਂ ਨੇ ਰਿਸ਼ਵਤ ਖਾਈ, ਉਹ ਹੈਗੀ ਆ 74.26 ਕਰੋੜ ਰੁਪਏ ਪੰਜਾਬ 'ਚ 3 ਲੱਖ meter। Meter to be installed, ਜਿਹੜੇ ਮੀਟਰ ਟੋਟਲ ਪੰਜਾਬ 'ਚ ਚੇਂਜ ਕਰ ਰਹੇ ਆ, ਉਹ 87 ਲੱਖ 85 ਹਜ਼ਾਰ ਮੀਟਰ ਇਹਨਾਂ ਨੇ 2 ਸਾਲ ਦੇ ਅੰਦਰ ਅੰਦਰ ਟੋਟਲ ਚੇਂਜ ਕਰਨੇ ਆ ਪੰਜਾਬ 'ਚ। ਤੇ ਟੋਟਲ ਸਕੈਮ ਜਿਹੜਾ ਮੀਟਰਾਂ ਦਾ ਆ, ਉਹ 2174 ਕਰੋੜ ਰੁਪਏ ਦਾ ਬਣਦਾ ਹੈਗਾ। ਜਦੋਂ ਇਹ 87 ਲੱਖ 85 ਹਜ਼ਾਰ ਮੀਟਰ ਲੱਗ ਜਾਣਗੇ, ਇਹਨਾਂ ਦੀ ਦਿੱਲੀ ਵਾਲੀ ਕੇਜਰੀਵਾਲ ਦੀ ਔਰ ਭਗਵੰਤ ਮਾਨ ਦੀ ਔਰ ਸਰਾਓ ਸਾਹਿਬ ਦੀ ਜੇਬ 'ਚ 2174 ਕਰੋੜ ਰੁਪਇਆ ਚਲੇ ਜਾਣਾ। ਇਹ 2174 ਕਰੋੜ ਰੁਪਇਆ ਸਿੱਧਾ ਪੰਜਾਬ ਦੇ ਅੰਦਰ ਜਿਹੜੇ ਮੀਟਰ ਲਵਾਉਣ ਵਾਲੇ ਕੰਜ਼ਿਊਮਰ ਆ, ਉਹਨਾਂ ਦੀ ਜੇਬ ਤੋਂ ਨਿਕਲਣਾ ਹੈਗਾ। ਮਤਲਬ ਪੰਜਾਬ ਦੇ ਨੌਜਵਾਨਾਂ ਨਾਲ ਠੱਗੀ, ਪੰਜਾਬ ਦੇ ਕਿਸਾਨ ਨਾਲ ਠੱਗੀ, ਪੰਜਾਬ ਦੇ ਵਪਾਰੀ ਨਾਲ ਠੱਗੀ, ਪੰਜਾਬ ਦੇ ਕਰਮਚਾਰੀ ਨਾਲ ਠੱਗੀ, ਪੰਜਾਬ ਦੇ ਆਮ ਆਦਮੀ ਨਾਲ ਠੱਗੀ। ਇਹ ਟੋਟਲ ਲਾ ਲਿਓ ਤੁਸੀਂ, ਕਿੰਨਾ ਹੋ ਗਿਆ? 7000 ਕਰੋੜ ਰੁਪਈਆ। ਇੱਕ ਇਹਨਾਂ ਨੇ 96,000 3 ਫੇਜ਼ ਸਮਾਰਟ ਮੀਟਰ ਖਰੀਦੇ, 3 ਫੇਜ਼ ਸਮਾਰਟ ਮੀਟਰ ਉਹ ਖਰੀਦੇ ਇਹਨਾਂ ਨੇ। An additional 19,200 has also been purchased 1 lakh 3 phase smart meter supplier by those smart cost। ਉਹਦੀ ਸਮਾਰਟ ਮੀਟਰ ਦੀ ਕੀਮਤ ਹੈਗੀ ਆ 8072, 8072 ਰੁਪਏ ਦਾ ਸਮਾਰਟ ਮੀਟਰ ਖਰੀਦਿਆ ਇਹਨਾਂ ਦੇ ਨਾ ਜੀ। ਇਸੇ ਮਹਿਕਮੇ ਦੇ 3 meter can be made 60। ਅੱਛਾ, ਇਹਨਾਂ ਦੇ ਮਹਿਕਮੇ ਨੇ ਉਹ ਮਹਿਕਮੇ ਦੀ ਉਹਦੀ ਲੈਬ ਟੈਸਟਿੰਗ ਕਰਵਾਈ ਮੀਟਰ। ਵੈਸੇ ਤਾਂ ਇੱਕ ਕਾਨੂੰਨ ਆ ਵੀ ਤੁਸੀਂ ਕੋਈ ਮੀਟਰ ਪਰਚੇਜ ਕਰਨਾ ਕਿਸੇ ਪ੍ਰਾਈਵੇਟ ਕੰਪਨੀ ਤੋਂ, ਉਹਦੀ ਪਹਿਲਾਂ ਲੈਬ 'ਚ ਇਹਨਾਂ ਦੀ ਟੈਸਟਿੰਗ ਹੁੰਦੀ ਹੈ। ਟੈਸਟਿੰਗ ਹੋ ਕੇ ਉਹਦੀ ਓਕੇ ਰਿਪੋਰਟ ਆਉਂਦੀ ਆ ਵੀ ਇਹ ਠੀਕ ਯੂਨਿਟ ਕੱਢ ਰਿਹਾ ਹੈਗਾ। ਦੇਖੋ ਹੁਣ ਕਿਸ ਤਰ੍ਹਾਂ ਕੰਜ਼ਿਊਮਰਾਂ ਨਾਲ ਪੰਜਾਬ 'ਚ ਠੱਗੀ ਵੱਜ ਰਹੀ ਆ। ਉਹਦੀ ਪਹਿਲਾਂ ਇਹਨਾਂ ਨੇ ਪਰਚੇਜ ਕਰ ਲਏ ਵਿਦਆਊਟ ਐਨੀ ਟੈਸਟਿੰਗ 1 ਲੱਖ ਮੀਟਰ। ਜਦੋਂ ਟੈਸਟ ਕਰੇ, ਜਦੋਂ ਉਹ ਮੀਟਰ ਟੈਸਟ ਕਰੇ ਨਾ, ਤਾਂ ਉਹਨਾਂ ਮੀਟਰਾਂ 'ਚ ਇਹ ਪਾਇਆ ਗਿਆ, ਇਹਨਾਂ ਦੇ ਡਿਪਾਰਟਮੈਂਟ ਦੀ ਰਿਪੋਰਟ ਆ ਵੀ ਇਹ ਮੀਟਰ 9% ਫਾਸਟ ਚੱਲਦੇ ਆ, ਯਾਨੀ ਆਮ ਮੀਟਰਾਂ ਨਾਲੋਂ, ਜਿਹੜੇ ਐਕਚੁਅਲ ਨਾਲੋਂ 9 ਮੀਟਰ 9% ਫਾਸਟ ਚੱਲਦੇ ਆ। ਇਹ ਰਿਪੋਰਟ ਪਤਾ ਕਿਹਦੀ ਆ? Report of enforcement Bathinda, enforcement staff Bathinda the report ਆ ਕਿ 9% ਫਾਸਟ ਚੱਲਦੇ ਆ। 160 ਕਰੋੜ ਰੁਪਏ ਦੇ 160 ਕਰੋੜ ਰੁਪਏ ਦੇ ਡਿਫੈਕਟਿਵ ਮੀਟਰ ਇਹਨਾਂ ਨੇ ਖਰੀਦ ਲਏ ਔਰ ਖਰੀਦਣ ਤੋਂ ਬਾਅਦ ਉਹਦੀ ਟੈਸਟਿੰਗ ਕਰਵਾਈ। ਟੈਸਟਿੰਗ 'ਚ ਆਇਆ ਵੀ 9% ਫਾਸਟ ਇਹ ਮੀਟਰ ਚੱਲਦੇ ਹੈਗੇ। ਇਸ ਤੋਂ ਬਾਅਦ ਸੁਣੋ ਗੱਲ, ਜਦੋਂ ਇਹਨਾਂ ਦੀ ਰਿਪੋਰਟ ਆ ਗਈ ਅੰਦਰ ਦੀ, ਫੇਰ ਤਾਂ ਆਰਡਰ ਨਹੀਂ ਦੇਣਾ ਚਾਹੀਦਾ ਤਾਂ ਅੱਗੇ। ਪਲੱਸ ਜਿਹੜੇ 160 ਕਰੋੜ ਦੇ ਪਰਚੇਜ ਕਰੇ ਆ, ਉਹ ਪੈਸੇ ਉਸ ਕੰਪਨੀ ਤੋਂ ਰਿਕਵਰ ਕਰਨੇ ਚਾਹੀਦੇ ਤੇ ਕੰਪਨੀ ਤੇ ਪਰਚਾ ਹੋਣਾ ਚਾਹੀਦਾ, ਤਾਂ ਕੰਪਨੀ ਬਲੈਕ ਲਿਸਟਡ ਹੋਣੀ ਚਾਹੀਦੀ ਸੀ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਉਹਨੂੰ ਫਰਦਰ ਆਰਡਰ ਦੇ ਦਿਆ ਇਹਨਾਂ ਨੇ। ਇਹ ਫਰਦਰ ਆਰਡਰ ਦੇ ਦਿਆ ਵੀ ਹੋਰ 2 ਲੱਖ ਪਰਚੇਜ, ਸਮਾਰਟ ਮੀਟਰ ਪਰਚੇਜ ਕਰਨੇ ਦਾ। ਮਤਲਬ 160 ਕਰੋੜ ਰੁਪਏ ਦੇ ਡਿਫੈਕਟਿਵ ਮੀਟਰ ਖਰੀਦੇ, 9% ਉਹ ਫਾਸਟ ਚੱਲਦੇ ਆ। ਇਹਨਾਂ ਦੇ ਇਨਫੋਰਸਮੈਂਟ ਵਿੰਗ ਦੀ ਰਿਪੋਰਟ ਆ ਤੇ ਉਹਨਾਂ ਨੂੰ ਹੋਰ ਆਰਡਰ ਦੇ ਦਿਆ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੋਇਆ ਵੀ ਪੰਜਾਬ ਦੀ ਸਰਕਾਰ ਨੇ 300 ਯੂਨਿਟ ਮਾਫ ਕਰਤੇ, ਸਮਝੇ, ਸਬਸਿਡੀ ਜ਼ਿਆਦਾ ਦੇਣੀ ਪੈ ਗਈ। ਇਹਨਾਂ ਨੇ ਠੱਗੀ ਮਾਰ ਲਈ। ਪਹਿਲਾਂ ਤਾਂ ਮੀਟਰ ਕੰਪਨੀ ਤੋਂ ਅੰਡਰ ਹੈਂਡ ਪੈਸੇ ਲਏ, ਫਿਰ ਉਹਨਾਂ ਮੀਟਰਾਂ ਨੂੰ 9% ਫਾਸਟ ਕਰਕੇ ਜਿਹੜੇ 300 ਯੂਨਿਟਾਂ, 270 ਯੂਨਿਟਾਂ 'ਚ ਹੀ 300 ਯੂਨਿਟ ਪੂਰੇ ਹੋ ਜਾਂਦੇ ਆ। ਪੰਜਾਬ ਦੇ ਕੰਜ਼ਿਊਮਰ ਨਾਲ ਠੱਗੀ ਮਾਰੀ, ਪਰਚੇਜ ਕਰਨ ਤੋਂ ਬਾਅਦ ਡਿਫੈਕਟਿਵ ਮੀਟਰ ਇਕੱਠੇ ਕਰੇ। ਸੋ ਜੇ ਮੈਂ ਇਹ ਸਾਰੇ ਘਪਲੇ ਆ ਉਹ ਕਰਾਂ, ਆਹ ਦੇਖੋ ਯਾਰ, ਬੜੀਆਂ ਚੀਜ਼ਾਂ ਹੈਗੀਆਂ ਘਪਲੇ ਤਾਂ।
ਆਪਣੀ ਹੁਣ ਡਿਮਾਂਡ ਕੀ ਹੈ ਜੀ?
ਯਾਰ, ਮੈਂ ਤੁਹਾਨੂੰ ਨਾ 1 ਮਿੰਟ 'ਚ ਬਸ ਖਤਮ ਕਰ ਰਿਹਾ ਮੈਂ। ਆ ਜੀ, ਅੱਗੇ ਆ ਜਾਓ ਤੁਸੀਂ। ਜਿਹੜੇ ਕਹਿ ਰਹੇ ਆ ਨਾ ਵੀ ਅਸੀਂ ਪ੍ਰੋਫਿਟ ਕਮਾ ਲਿਆ, ਜਿਹੜੀ ਭਰਤੀ ਦੀ 1/4/2022 ਚ 1678 ਮੁਲਾਜ਼ਮ ਤੇ ਅੱਜ ਮੁਲਾਜ਼ਮ ਰਹਿ ਗਏ 1665, ਠੀਕ ਹੈ, 13 ਮੁਲਾਜ਼ਮ ਘਟ ਗਏ, ਵਧਾਏ ਨਹੀਂ, ਘਟ ਗਏ। ਗਰੁੱਪ ਬੀ ਚ 5476 ਤੇ ਉਹ ਵੱਧ ਗਏ, ਹੁਣ 812 ਹੋ ਗਏ।
ਤੇ ਗਰੁੱਪ ਨਾ ਸਟਾਫ ਐਜ਼ ਔਨ ਡੇਟ, ਅੱਛਾ, 21,300। ਇਹ ਟੋਟਲ ਮੈਂ ਤੁਹਾਨੂੰ ਦੱਸ ਦਿਆਂ, ਟੋਟਲ ਮੁਲਾਜ਼ਮ ਜਿਹੜੇ 2022 ਚ 42,576 ਤੇ ਅੱਜ ਮੁਲਾਜ਼ਮ ਹੈਗੇ 42,561। 15 ਮੁਲਾਜ਼ਮ 22 ਤੋਂ ਲੈ ਕੇ ਅੱਜ ਤੱਕ ਘਟੇ ਹੈਗੇ ਆ, ਯਾਨੀ ਵਧੇ ਨਹੀਂ ਮੁਲਾਜ਼ਮ, ਘਟ ਗਏ ਹੈਗੇ। ਇਹ ਚ ਸਭ ਤੋਂ ਇੰਟਰਸਟਿੰਗ ਗੱਲ ਜਿਹੜੀ ਮੈਂ ਤੁਹਾਨੂੰ ਦੱਸਾਂ, 32,336 ਰੈਗੂਲਰ ਮੁਲਾਜ਼ਮ ਤੇ ਰੈਗੂਲਰ, ਤੇ ਹੁਣ ਮੁਲਾਜ਼ਮ ਪਤਾ ਕਿੰਨੇ ਰਹਿ ਗਏ? 30,945। ਜਿਹੜੇ ਰੈਗੂਲਰ ਮੁਲਾਜ਼ਮ ਆ 1391 ਘਟ ਗਏ ਬਿਜਲੀ ਬੋਰਡ 'ਚ। ਰੈਗੂਲਰ ਮੁਲਾਜ਼ਮ 1391 ਘਟ ਗਏ, ਆਊਟਸੋਰਸ ਤੇ ਇਹਨਾਂ ਨੇ ਰੱਖ ਲਏ। ਜਿਹੜੇ ਕਹਿ ਰਹੇ ਨਾ ਅਸੀਂ ਰੈਗੂਲਰ 32,000 ਭਰਤੀ ਕਰਦੇ, ਇੱਕ ਨਹੀਂ ਕਰਿਆ, ਸਾਰੇ ਮੁਲਾਜ਼ਮ ਉਲਟਾ ਘਟਾਈਆਂ। ਸੋ ਮੈਂ ਸਮਝਦਾ ਕਿ ਜੇਕਰ ਇਸ ਘਟਾਲੇ ਦੀ ਜਾਂਚ, ਜਿਸ ਘਟਾਲਿਆਂ ਦੀ ਜਾਂਚ EPF, vigilance ਸਾਰਿਆਂ ਨੇ ਕਰ ਲਈ ਹੋਏ, ਪ੍ਰੂਫ ਹੋ ਗਏ ਹੁਣ, ਤੇ ਜਿਸ ਘਟਾਲੇ ਦੇ ਡਾਕੂਮੈਂਟਰੀ ਸਬੂਤ ਆ, ਇਸ ਘਟਾਲੇ ਦੀ ਜਾਂਚ ਆ ਪੰਜਾਬ ਗਵਰਨਮੈਂਟ ਤਾਂ ਕਰ ਚੁੱਕੀ ਆ, ਇਹ ਤਾਂ ਨਾ ਪਰਚਾ ਦਰਜ ਕਰੇ ਨਾ ਕੋਈ ਕਾਰਵਾਈ ਕਰੇ। ਇਹ ਸਾਰੇ ਸਬੂਤ ਗਵਰਨਰ ਸਾਹਿਬ ਨੂੰ ਦਵਾਂਗੇ, ਗਵਰਨਰ ਸਾਹਿਬ ਤੋਂ CBI ਤੇ NIA ਜਾਂਚ ਮੰਗਾਂਗੇ ਤਾਂ ਕਿ ਮੁੱਖ ਮੰਤਰੀ ਕੇਜਰੀਵਾਲ ਤੇ ਸਾਰਾ ਜਿਹੜਾ ਬਿਜਲੀ ਬੋਰਡ ਦਾ ਚੇਅਰਮੈਨ ਆ, ਇਹਦੇ ਤੇ ਪਰਚਾ ਦਰਜ ਕਰਕੇ ਕਾਰਵਾਈ ਹੋਏ। ਇਹ ਇੱਕ ਵੀ ਚੀਜ਼ ਮੈਂ ਬਿਨਾਂ ਡਾਕੂਮੈਂਟਾਂ ਦੇ ਆਧਾਰ ਤੇ ਨਹੀਂ ਕਰੀ। ਤੁਸੀਂ ਸਾਰੇ ਡਾਕੂਮੈਂਟ ਮੇਰੇ ਤੋਂ ਲੈ ਲਿਓ, ਮੈਂ ਤੁਹਾਨੂੰ WhatsApp ਤੇ ਵੀ ਪਾ ਦਾਂਗਾ। ਸੋ ਸਾਡੇ ਨੌਜਵਾਨਾਂ ਦਾ ਸ਼ੋਸ਼ਣ ਹੋ ਰਿਹਾ, ਕਰਮਚਾਰੀਆਂ ਦਾ ਸ਼ੋਸ਼ਣ ਹੋ ਰਿਹਾ ਤੇ ਕੰਜ਼ਿਊਮਰਾਂ ਤੋਂ 10,000 ਕਰੋੜ, 2000 ਕਰੋੜ ਰੁਪਇਆ ਹਰ ਸਾਲ ਲੁੱਟ ਕੇ ਕੇਜਰੀਵਾਲ ਦੀ ਜੇਬ 'ਚ ਦਿੱਲੀ ਜਾ ਰਿਹਾ। ਅੱਜ ਕੇਜਰੀਵਾਲ ਪੰਜਾਬ ਦੇ ਅੰਦਰ ਆ ਰਹੇ ਆ, ਜਵਾਬ ਦੇ ਕੇ ਜਾਏ ਵੀ ਇਹ ਲੁੱਟ ਜਿਹੜੀ ਪੰਜਾਬ 'ਚ ਹੋ ਰਹੀ ਆ ਕਦ ਤੱਕ ਬਰਦਾਸ਼ਤ ਹੋਊਗੀ। ਸੋ ਇਹ ਸਾਰਾ ਕੁਝ ਮੈਂ ਕਾਗਜ਼ਾਂ ਸਮੇਤ ਐਕਸਪਲੇਨ ਕਰਿਆ। ਹੁਣ ਰਖੜਾ ਸਾਹਿਬ ਤੁਹਾਨੂੰ 2 ਮਿੰਟ 'ਚ ਬਾਕੀ ਚੀਜ਼ਾਂ ਐਕਸਪਲੇਨ ਕਰ ਦੇਣ।
ਪਹਿਲਾਂ ਤਾਂ ਇੱਕ ਵੀਡੀਓ ਭਗਵੰਤ ਮਾਨ ਸਾਹਿਬ ਦਾ ਬਿਆਨ ਸੁਣਾ ਦਈਏ 2 ਮਿੰਟ ਇਹਨਾਂ ਨੂੰ।
ਇੱਕ ਭਗਵੰਤ ਮਾਨ ਦਾ ਬਿਆਨ ਆਈ ਸੁਣਾਉਣਾ ਚਾਹ ਰਹੇ, ਜਰਾ ਸੁਣ ਲਿਓ ਇੱਕ ਮਿੰਟ।
ਅਸੀਂ ਠੇਕੇ ਵਾਲੇ ਆਊਟਸੋਰਸਿੰਗ ਤੇ ਰੱਖੇ ਹੋਏ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ 15 15 16 16 ਸਾਲ ਤੋਂ, ਹੁਣ ਤਾਂ ਓਵਰ ਏਜ ਵੀ ਹੋ ਗਏ ਕਈ, ਸਾਰਾ ਕੁਝ ਬੰਦ ਕਰਾਂਗੇ, ਸਰਕਾਰ ਵੱਲੋਂ ਰੱਖਾਂਗੇ। ਸਰਕਾਰ ਤਾਂ ਉਨੀ ਪੈਸੇ ਦਿੰਦੀ ਹੈ ਜੀ ਉਹਨਾਂ ਨੂੰ, ਖਾਂਦਾ ਤਾਂ ਠੇਕੇਦਾਰ ਹੈ ਨਾ ਵਿੱਚ, ਠੇਕੇਦਾਰ ਨੂੰ ਬਾਹਰ ਕੱਢੋ। ਠੇਕੇਦਾਰ ਕੌਣ ਹੈ?
ਇਹ ਭਗਵੰਤ ਮਾਨ ਨੇ, ਇੱਕ ਮਿੰਟ ਸੁਣੋ, ਮੈਂ ਤੁਹਾਨੂੰ ਦੱਸਾਂ, ਭਗਵੰਤ ਮਾਨ ਨੇ ਵਿਧਾਨ ਸਭਾ 'ਚ ਬਿਆਨ ਦਿਆ ਤਾ ਵੀ ਅਸੀਂ ਇੱਕ ਵੀ ਠੇਕੇ ਤੇ ਨਹੀਂ ਰੱਖਾਂਗੇ ਮੁਲਾਜ਼ਮ ਨੂੰ, ਰੈਗੂਲਰ ਮੁਲਾਜ਼ਮ ਭਰਤੀ ਕਰਾਂਗੇ, ਮੁਲਾਜ਼ਮਾਂ ਦਾ ਸ਼ੋਸ਼ਣ ਨਹੀਂ ਕਰਾਂਗੇ, ਵਿਧਾਨ ਸਭਾ 'ਚ ਦਿਆ ਤਾ।
ਹੁਣ ਇੱਥੇ ਭਗਵੰਤ ਮਾਨ
ਉਹੀ ਭਗਵੰਤ ਮਾਨ 5000 ਰੁਪਇਆ ਪਰ ਮੁਲਾਜ਼ਮ ਲੁੱਟ ਕੇ ਕੇਜਰੀਵਾਲ ਦੀ ਜੇਬ 'ਚ ਪਾ ਰਿਹਾ ਹੈਗਾ ਸਿੱਧਾ ਡਾਇਰੈਕਟ। ਜਿਹੜੇ ਮੁਲਾਜ਼ਮ ਰੈਗੂਲਰ ਰੱਖਣੇ ਚਾਹੀਦੇ ਤੇ 32,000 ਦੀ ਥਾਂ ਤੇ ਬਿਜਲੀ ਬੋਰਡ 'ਚ 5 ਸਾਲਾਂ 'ਚ ਉਹ 30,000 ਰਹਿ ਗਏ। ਮਤਲਬ ਪੰਜਾਬ ਦੇ ਨੌਜਵਾਨਾਂ ਦਾ ਸ਼ੋਸ਼ਣ ਕਰ ਰਹੇ ਆ, ਪੰਜਾਬ ਦੀ ਲੜਕੀਆਂ ਦਾ ਸ਼ੋਸ਼ਣ ਕਰ ਰਹੇ ਆ। ਹੈਰਾਨ ਦੀ ਗੱਲ ਹੈ ਕਿ ਅੱਜ ਮਿਨਿਸਟਰਾਂ ਦਾ ਕਰੈਕਟਰ ਦੇਖੋ, ਬਲਕਾਰ ਸਿੰਘ ਲੋਕਲ ਬਾਡੀ ਮਿਨਿਸਟਰ ਨੌਕਰੀ ਦੇਣ ਦੇ ਝਾਂਸੇ ਨਾਲ ਸਾਡੀਆਂ ਲੜਕੀਆਂ ਦੇ ਨਾਲ ਕਿੰਨਾ ਗੰਦ ਖਾ ਰਹੇ ਆ, ਖੇਹ ਖਾ ਰਹੇ ਆ, ਇਹ ਬਰਦਾਸ਼ਤ ਨਹੀਂ ਹੁੰਦਾ। ਕਟਾਰੂ ਚੱਕ ਵਰਗੇ ਮੰਤਰੀ ਬਣ ਗਏ। ਆਹ ਲਿਓ ਜੀ, ਆਹ ਜਿੰਨੀਆਂ ਇਨਕੁਆਰੀਆਂ ਹੋਈਆਂ ਉਹਨਾਂ ਦੀ ਰਿਪੋਰਟ, ਠੀਕ ਹੈ।
ਆ ਇਹਨਾਂ ਦੇ ਆ।
ਆ ਜਿਹੜੀਆਂ ਮੰਤਰੀ ਨਾਲ ਮੀਟਿੰਗਾਂ ਹੋਈਆਂ, ਮੰਤਰੀ ਨੇ ਮੰਨਿਆ ਵੀ ਇਹ ਘਪਲਾ ਹੋਇਆ ਲਿਖਤੀ ਤੌਰ ਤੇ, ਇਸ ਐਸੋਸੀਏਸ਼ਨ ਦੀ ਪ੍ਰਧਾਨ ਸਾਹਿਬ ਦੀ ਰਿਪੋਰਟ ਆ, ਜਿਹੜਾ ਇਹਨਾਂ ਦੀ ਸੈਲਰੀਆਂ ਦੀ ਰਿਪੋਰਟ ਅਥੈਂਟਿਕ ਸਰਕਾਰ ਤੋਂ ਅਪਰੂਵਡ ਆ, ਜਿਹੜਾ ਪਰਚੇਜ ਆ ਹਰਿਆਣੇ ਤੇ ਪੰਜਾਬ ਦੀ ਕੰਪੈਰੀਜ਼ਨ ਪਰਚੇਜ ਉਹਦਾ ਰਿਕਾਰਡ ਆ, ਸਾਰਾ ਜਿੰਨਾ ਘਪਲਾ ਹੋਇਆ ਮੈਂ ਸਾਰਾ ਰਿਕਾਰਡ। ਇੱਕ ਹੋਰ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਕਰਾਂ ਦੱਸਾਂ, ਕਰੋਨਾ ਦੇ ਦਿਨਾਂ 'ਚ ਨਾ ਜੀ ਫੈਕਟਰੀਆਂ ਬੰਦ ਹੋ ਗਈ, ਇੰਡਸਟਰੀ ਬੰਦ ਹੋ ਗਈ ਸਾਰੀ, ਵਪਾਰੀਆਂ ਦੀਆਂ ਦੁਕਾਨਾਂ ਬੰਦ ਹੋ ਗਈਆਂ। ਉਸ ਟਾਈਮ ਮੈਂ ਵਿਧਾਨ ਸਭਾ ਦੇ ਅੰਦਰ, ਕਾਂਗਰਸ ਦੀ ਸਰਕਾਰ ਸੀ, ਮੈਂ ਵਿਧਾਨ ਸਭਾ 'ਚ ਰੌਲਾ ਪਾਇਆ ਵੀ ਦੁਕਾਨਾਂ ਬੰਦ ਆ, ਤੁਸੀਂ ਬਿੱਲ ਮਾਫ ਕਰੋ ਇੰਡਸਟਰੀਲਿਸਟਾਂ ਦੇ ਤੇ ਦੁਕਾਨਦਾਰਾਂ ਦੇ। ਸਰਕਾਰ ਨੇ ਬਿੱਲ ਤਾਂ ਨਹੀਂ ਮਾਫ ਕਰੇ, ਪਰ ਵਿਧਾਨ ਸਭਾ ਦੇ ਅੰਦਰ ਇੱਕ ਬਿਆਨ ਦਿਆ ਉਸ ਟਾਈਮ ਦੇ ਬਿਜਲੀ ਮੰਤਰੀ ਨੇ ਵੀ ਅਸੀਂ ਜਿਹੜੇ ਫਿਕਸ ਚਾਰजेस ਲੈਂਦੇ ਆ ਨਾ ਦੁਕਾਨਦਾਰਾਂ ਤੋਂ ਔਰ ਵਪਾਰੀਆਂ ਤੋਂ, ਉਹ 242 ਕਰੋੜ ਰੁਪਏ ਬਣਦੇ ਆ, ਵੀ ਉਹ ਅਸੀਂ ਮਾਫ ਕਰਦੇ। ਵਿਧਾਨ ਸਭਾ 'ਚ ਕਰਿਆ, ਚਿੱਠੀ ਜਾਰੀ ਕਰਤੀ, ਨੋਟੀਫਿਕੇਸ਼ਨ ਹੋ ਗਈ। ਆਮ ਆਦਮੀ ਪਾਰਟੀ ਦੀ ਸਰਕਾਰ 242 ਕਰੋੜ ਰੁਪਇਆ ਰਿਕਵਰ ਕਰਨ ਦੇ ਆਰਡਰ ਦੇ ਦੇ। ਹੁਣ ਉਹਨਾਂ ਵਪਾਰੀਆਂ ਦੇ ਔਰ ਦੁਕਾਨਦਾਰਾਂ ਦੇ ਬਿੱਲਾਂ 'ਚੋਂ ਪੈਸੇ ਜੁੜ ਕੇ ਆ ਰਹੇ, ਮਤਲਬ ਕਰੋਨਾ ਵਾਲੇ ਪੈਸੇ ਵੀ ਇਹ ਰਿਕਵਰ ਕਰ ਰਹੇ ਆ, ਜਿਹੜੇ ਕਹਿ ਰਹੇ ਆ ਪ੍ਰੋਫਿਟ ਲਵਾਂਗੇ। ਪਿਛਲੇ ਹਫਤੇ ਇਹਨਾਂ ਨੇ ਪ੍ਰੋਫਿਟ ਦੀ ਗੱਲ ਕਰੀ, ਯਾਨੀ 7000 ਕਰੋੜ ਰੁਪਇਆ ਲੁੱਟ ਕੇ ਵੀ ਜੇ ਬਿਜਲੀ ਬੋਰਡ ਪ੍ਰੋਫਿਟ ਚ ਆ ਨਾ, ਇਹ ਲੋਕਾਂ ਦੇ ਜੇਬ ਤੋਂ ਪੈਸਾ ਕੱਢਿਆ ਜਾ ਰਿਹਾ।